SSF ਅੱਜ ਉਹ ਕਿਸੇ ਰਿਸ਼ਤੇ ਤੋਂ ਘਟ ਨਹੀਂ ਇਹ ਗੱਲ ਉਹ ਲੋਕ ਕਹਿੰਦੇ ਨੇ ਜਿਨ੍ਹਾਂ ਨੂੰ ਉਸ ਦੀ ਲੋੜ ਪੈਂਦੀ ਪਰ ਅੱਜ ਬੜੀ ਨੂੰ 8 ਮਹੀਨੇ ਹੋ ਗਏ ਨੇ ਤੇ ਮੌਦ ਦੇ ਆਂਕੜੇ ਦੇ ਵਿੱਚ ਵੀ ਗਰਾਵਟ ਆਈ ਆ ਤੇ ਹਰ ਪਾਸੇ SSF ਦੀ ਛਲਾਂਗਾ ਹੋ ਰਹੀ ਆ ਆਓ ਜਾਣਦੇ ਆ ਕਿਵੇਂ ਇਹ SSF ਲੋਕਾਂ ਲਈ ਰਿਸ਼ਤਾ ਬਣ ਗਿਆ ਤੇ ਅਸਤੱਕ ਕੀ ਨਵੇਂ ਰਿਕਾਰਡ ਐਸਐਸਐਫ ਨੇ ਉਹਨੇ ਸਾਰੀ ਕਾਇਬ ਕਰ ਦਿੱਤੇ ਨੇ ਤੇ ਲੋਕਾਂ ਨੂੰ ਕਿਵੇਂ ਵਧੀਆ ਸਹੂਲਤ ਮਿਲਦੀ ਇਸ ਖਾਸ ਰਿਪੋਰਟ ਤੇ ਪੰਜਾਬ ਪੁਲਿਸ ਦੀ ਸੜਕ ਸੁਰੱਖਿਆ ਇਕਾਈ ਜਾਣੀ ਕਿ ਐਸਐਸਐਫ ਜਿਸ ਦੀ ਤਾਇਨਾਤੀ ਤੋਂ ਬਾਅਦ ਹੀ ਉਸ ਤੇ ਚੰਗੇ ਪ੍ਰਣਾਮ ਸਾਹਮਣੇ ਆ ਰਹੇ ਸੀ ਤੇ ਹੁਣ ਸੂਬੇ ਦੇ ਵਿੱਚ ਹੋਣ ਵਾਲੇ ਸੜਕ ਹਾਦਸਿਆਂ ਦੇ ਵਿੱਚ ਹੋਣ ਵਾਲੀਆਂ ਮੌਤਾਂ ਦੇ ਆંકੜੇ ਦੇ ਵਿੱਚ ਵੀ ਘਾਟ ਦਰਜ ਕੀਤੀ ਗਈ ਹੈ ਹੁਣ ਜੋ ਆંકੜੇ ਸਾਹਮਣੇ ਆਏ ਹ ਔਸ ਦੇ ਵਿੱਚ 45.55% ਦੀ ਘਾਟ ਦਰਜ ਕੀਤੀ ਗਈ ਹੈ। ਐਸਐਸਫ ਦੀਆਂ ਜ਼ਿੰਮੇਵਾਰੀਆਂ ਦੇ ਵਿੱਚ ਪੀੜਤਾਂ ਦੇ ਬਚਾਅ ਤੇ ਉਹਨਾਂ ਨੂੰ ਪਰਿਵਹਨ ਦੀ ਹਰ ਵੇਲੇ ਸੁਵਿਧਾ ਦੇਣ ਦੇ ਲਈ ਤੇ ਤੁਰਘਟਨਾ ਸਥਾਨ ਤੋਂ ਲੈ ਕੇ ਉਹਨਾਂ ਦੇ ਟ੍ਰੀਟਮੈਂਟ ਤੱਕ ਦੀ ਜ਼ਿੰਮੇਵਾਰੀ ਸ਼ਾਮਲ ਸੀ। ਤੇ ਹੁਣ ਸਾਹਮਣੇ ਆ ਰਹੀਆਂ ਰਿਪੋਰਟਾਂ ਮੁਤਾਬਕ ਪੰਜਾਬ ਦੇ ਖਿਆਲੇ ਤੋਂ ਪਤਾ ਲੱਗਦਾ ਹੈ ਕਿ 1 ਫਰਵਰੀ ਤੋਂ 31 ਅਕਤੂਬਰ ਤੱਕ ਹਾਦਸਿਆਂ ਦੇ ਵਿੱਚ ਹੋਣ ਵਾਲੀਆਂ ਮੌਤਾਂ ਆંકੜਾ ਜੋ ਦਰਜ ਕੀਤਾ ਗਿਆ ਉਸ ਦੇ ਵਿੱਚ 45.35% ਦੀ ਕਟ ਦਰਜ ਕੀਤੀ ਗਈ ਹੈ ਜੋ ਕਿ 2023 ਦੀ ਅਪਦੀਵਲੇ ਦੇ 1686 ਮੋਤਾਂ ਦਾ ਆਂਕੜਾ ਦੱਸਦਾ ਜਿਸ ਦੇ ਵਿੱਚ ਜ਼ਿਆਦਾਤਰ ਸੰਖਿਆ ਅਕਤੂਬਰ ਦੇ ਵਿੱਚ ਦੱਸੀ ਜੋ 232 ਮੋਤਾ ਸੜਖਾਸਿਆਂ ਦੇ ਵਿੱਚ ਹੋਈਆਂ ਸੀ ਤੇ ਇਸ ਦੇ ਮੁਕਾਬਲੇ 2024 ਦੇ ਵਿੱਚ ਮਰਨ ਵਾਲਿਆਂ ਦੀ ਸੰਖਿਆ ਘਟ ਕੇ 918 ਰਹੀ ਅਕਤੂਬਰ ਦੇ ਵਿੱਚ ਇਹ ਆંકੜਾ 124 ਸਬ ਤੋਂ ਬਾਅਦ ਦਰਜ ਕੀਤਾ ਗਿਆ ਐਡੀਜੀਪੀ ਟ੍ਰੈਫਿਕ ਅਮਰਦੀਪ ਸਿੰਘ ਰਾਏ ਦਾ ਕਹਿਣਾ ਹੈ ਕਿ ਐਸਐਸਐਫ ਨੇ ਪੰਜਾਬ ਭਰ ਦੇ ਵਿੱਚ ਖਾਸ ਕਰ ਪਿੰਡੂ ਇਲਾਕਿਆਂ ਦੇ ਵਿੱਚ ਸੜਕ ਸੁਰੱਖਿਆ ਨੂੰ ਵਧਾਉਣ ਦੇ ਲਈ ਜ਼ਿਆਦਾਤਰ ਪ੍ਰਗਤੀ ਹਾਸਲ ਕੀਤੀ ਹੈ ਕੇਵਲ 8 ਮਹੀਨੇ ਦੇ ਵਿੱਚ ਹੀ ਐਸਐਸਐਫ ਨੇ 17469 ਸੜਕ ਹਾਦਸਿਆਂ ਦੇ ਵਿੱਚ ਪੀੜਤਾਂ ਦੀ ਦੇਖਭਾਲ ਕਰਕੇ ਉਹਨਾਂ ਨੂੰ ਬਚਾਇਆ ਤੇ ਉਹਨਾਂ ਨੂੰ ਐਮਰਜੈਂਸੀ ਸਬਦਾ ਵੀ ਪ੍ਰਦਾਨ ਕੀਤੀ ਐਸਐਸਐਫ ਦੀ ਸਥਾਪਨਾ ਤੋਂ ਬਾਅਦ ਕਈ ਹਾਸਿਆ ਦੇ ਪੀੜਤਾਂ ਦਾ ਜਿੱਥੇ ਧਿਆਨ ਨਹੀਂ ਰੱਖਿਆ ਜਾਂਦਾ ਸੀ ਉਹਨਾਂ ਦਾ ਧਿਆਨ ਵੀ ਰੱਖਿਆ ਗਿਆ ਤੇ ਉਹਨਾਂ ਨੂੰ ਹਰ ਸਹੂਲਤ ਵੀ ਪ੍ਰਦਾਨ ਕੀਤੀ ਗਈ ਤੇ ਨਾਲ ਜੋ ਨੁਕਸਾਨ ਖੋਹਦੀਆਂ ਬਾਰਦਾਤਾਂ ਸੀ ਉਹਨਾਂ ਤੇ ਵੀ ਅੰਕੁਸ਼ ਲੱਗਿਆ ਐਸਐਸਐਫ ਦੀ ਸਥਾਪਨਾ ਤੋਂ ਬਾਅਦ ਜਿਹੜਾ ਡਾਟਾ ਸਾਹਮਣੇ ਆਇਆ ਉਸ ਤੋਂ ਪਤਾ ਚੱਲਦਾ ਹੈ ਕਿ ਔਸਤਨ ਜਿਹੜਾ ਐਸਐਸਐਫ ਦੇ ਕੰਮ ਕਰਨ ਦਾ ਤਰੀਕਾ ਹੈ ਉਹ 6 ਮਿੰਟ 41 ਸਕਿੰਡ ਜਿਸ ਦੇ ਵਿੱਚ ਪੰਜਾਬ ਦੇ ਵੱਡੇ ਅਧਿਕਾਰੀ ਅੰਤਰਰਾਸ਼ਟਰੀ ਸੜਕ ਸੁਰੱਖਿਆ ਮਾਣਕਾਂ ਦੇ ਆਧਾਰ 'ਤੇ ਇਸ ਨੂੰ ਬੈਂਚਮਾਰਕ ਦੇ ਰੂਪ ਦੇ ਵਿੱਚ ਬਣ ਲਿਆ ਤੇ ਇਹ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਾਲ 2024 ਜਨਵਰੀ ਮਹੀਨੇ ਦੀ ਦਿਨ ਦੀ ਸ਼ੁਰੂਆਤ ਕੀਤੀ ਤੇ ਹੁਣ ਜ਼ਮੀਨੀ ਪੱਧਰ ਤੇ ਰਿਜ਼ਲਟ ਸਾਹਮਣੇ ਆ ਰਹੇ ਆ ਤੇ ਕਈ ਲੋਕਾਂ ਦੀ ਜਾਨਬੀ